ਅਸੀਂ ਸੱਚੀ ਗੱਲ ਦੱਸਾਂਗੇ, ਸਾਨੂੰ ਕਾਹਦੀ ਝੂਠੀ ਆ।
ਇਹੋ ਹੀ ਆ ਮੇਨ ਤਿੰਨ।
ਜੀ ਬੁਲਾਓ ਉਹਨੂੰ ਇੱਥੇ, ਫੇਰ ਪਤਾ ਲੱਗਦਾ ਵਾ ਸੱਚਾਈ ਦਾ।
ਆ ਲਓ ਜੀ।
ਨਹੀਂ, ਇਹ ਬੱਚਾ ਲਿਆਂਦਾ ਕਿੱਥੋਂ ਹੈਗਾ?
ਤੁਹਾਨੂੰ ਦੱਸਦੇ ਆ ਨਾ, ਦੱਸਦੇ ਆ ਤੁਹਾਨੂੰ, ਉਹਨਾਂ ਨੂੰ ਬੁਲਾਓ ਇੱਥੇ।
ਦੱਸੋ ਫਿਰ, ਦੱਸੋ, ਦੱਸੋ।
ਸਾਡੇ ਕੋਲ ਉਹਨਾਂ ਨੂੰ ਬੁਲਾਓ ਤੇ ਸਹੀ ਉਹਨਾਂ ਨੂੰ,
ਕਿੱਥ- ਕਿੱਥੋਂ ਆਏ ਹੋ ਫਿਰ? ਕਿਹਨਾਂ ਨੂੰ ਬੁਲਾਈਏ?
ਜਿੰਨੇ ਜਿਹੜੀ ਜਨਾਨੀ ਕਹਿੰਦੀ ਪਈ ਆ।
ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਕੁਲਵੰਤ ਕੌਰ ਹੈ, ਮੈਂ ਹਰੀਕੇ ਤੋਂ ਆ।
ਕਿੱਥੋਂ ਆਏ ਹੋ ਤੁਸੀਂ? ਅੱਛਾ, ਤੇ ਬੱਚਾ ਤੁਹਾਡਾ ਤੁਹਾਡਾ ਇਹ?
ਇਹ ਬੱਚਾ ਜੀ ਇਹਨੇ ਡੇਢ ਲੱਖ ਰੁਪਈਆ ਸਾਡੇ ਤੋਂ ਲਿਆ। ਲਿਆਓ ਜਨਾਨੀ ਨੂੰ ਸਾਡੇ ਮੂੰਹ ਤੇ।
ਨਹੀਂ, ਕਾਹਦੇ ਵਾਸਤੇ ਲਿੱਤਾ ਗਾ?
ਕਾਹਦੇ ਵਾਸਤੇ ਲਿਆ?
ਉਹਨੇ ਤਿੰਨ ਬੱਚੇ ਸੀ ਉਹਦੇ, ਠੀਕ ਹੈ, ਇੱਕ ਕੁੜੀ, ਦੋ ਕੁੜੀਆਂ, ਇੱਕ ਮੁੰਡਾ ਵਾ, ਠੀਕ ਹੈ।
ਜੀ
ਉਹਨੇ ਆਖਿਆ ਡੇਢ ਡੇਢ ਲੱਖ ਰੁਪਈਆ ਲੈਣਾ ਵਾ। ਡੇਢ ਲੱਖ ਰੁਪਈਆ ਲਿਆ ਵਾ। ਸਾਡੇ ਕੋਲ ਚਾਰ ਦਿਨ ਹੋ ਗਏ ਆ, ਅਸੀਂ ਉਹਦੇ ਮਗਰ ਮਗਰ ਫਿਰਨ ਡਏ ਹਾਂ। ਉਹ ਜਵਾਕ ਨੂੰ ਫੜਾਇਆ ਹੋਇਆ ਸੀ ਉਹਨੇ,
ਜੀ।
ਨਹੀਂ, ਜਿਹੜਾ ਡੇਢ ਲੱਖ ਰੁਪਏ ਲਿੱਤਾ, ਕਾਗਜ਼ ਪੱਤਰ ਬਣੇ ਹੋਏ ਆ ਵੀ ਕੋਈ ਡੇਢ ਲੱਖ?
ਠੀਕ ਹੈ ਜੀ। ਨਹੀਂ ਜੀ, ਉਹਨੇ ਕੁਛ ਨਹੀਂ, ਕਹਿੰਦੀ ਸੀ ਗੁਰਦੁਆਰੇ 'ਚ ਸਾਡੇ ਤੋਂ ਲਿੱਤੇ ਸੀ।
ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਕੁਛ ਨਹੀਂ, ਆਈ ਭਾਜੀ ਹਰਿਆਣੇ ਤੋਂ ਆ।
ਅੱਛਾ, ਨਹੀਂ, ਹਰਿਆਣੇ 'ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ?
ਹਾਂ, ਹਰਿਆਣੇ ਸਾਡੀ ਖੇਤੀਬਾੜੀ ਹੈ।
ਅੱਛਾ, ਇਹ ਬੱਚਾ ਤੁਸੀਂ ਲਿਆ ਫਿਰ?
ਹਾਂਜੀ ਹਾਂਜੀ। ਉਹ ਕਹਿੰਦੀ ਸੀ ਹਰੀਕਿਆਂ ਦੀ ਆ, ਮੈਂ ਕਿੜੀਆਂ ਦੀ ਹਰੀਕੇ।
ਹਰਿਆਣੇ 'ਚ ਕਿਹੜੇ ਪਿੰਡ ਦੇ ਹੋ? ਨਹੀਂ, ਹਰਿਆਣੇ 'ਚ ਕਿਹੜੇ ਪਿੰਡ ਦੇ ਹੋ?
ਹਰੀਕੇ ਹੈਗੇ ਆ ਉੱਥੇ ਹਰਿਆਣੇ ਚ ਹੈਗੇ ਭਵਾਨੀ ਚ।
ਭਿਵਾਨੀ।
ਹਾਂਜੀ
ਠੀਕ।
ਤੁਸੀਂ ਬੱਚਿਆਂ ਦੇ Amritsar ਹੀ ਲੈ ਕੇ ਆਏ ਨਾ?
ਹਾਂਜੀ, ਉਹੀ ਤੁਹਾਨੂੰ ਦੱਸਦੀ ਪਈ ਆ ਨਾ, ਅਸੀਂ ਚਾਰ ਦਿਨ ਹੋ ਗਏ ਉਹਨੂੰ ਲੱਭਦੇ ਹੋਇਆ, ਸਾਨੂੰ ਨਹੀਂ ਲੱਭੀ ਉਹ, ਠੀਕ ਹੈ ਨਾ ਜੀ।
ਠੀਕ ਹੈ।
ਜਦੋਂ ਅਸੀਂ ਪੈਸੇ ਦਿੱਤੇ ਹੋਏ ਆ, ਸਾਨੂੰ ਕਹਿੰਦੀ ਸੀ ਕਿ ਮੈਂ ਦਊਂਗੀ ਬੱਚਾ, ਤੁਸੀਂ ਲੈ ਜਾਓ,
ਹਾਂਜੀ,
ਨਹੀਂ, ਬਗੈਰ ਲਿਖ
ਨਹੀਂ,
ਠੀਕ ਹੈ ਨਾ ਭਾਜੀ।
ਬਗੈਰ ਲਿਖਤ ਪੜ੍ਹ ਤੋਂ ਤੁਸੀਂ ਬੱਚਾ ਕਿਵੇਂ ਲੈ ਲਿਆ?
ਨਹੀਂ, ਅਸੀਂ ਨਹੀਂ ਭਾਜੀ, ਮੇਰੀ ਗੱਲ ਸੁਣੋ, ਅਸੀਂ ਆਖਿਆ
ਬਗੈਰ ਇਹ
ਤੁਹਾਡੀ ਸੀਸੀਟੀਵੀ ਦੀ ਫੁਟੇਜ ਅਗਲੇ ਕੋਲੇ ਆ, ਤੁਹਾਡੇ ਕੱਪੜੇ ਸੇਮ ਆ,
ਲੈ
ਸਾਡੇ ਕੋਲੇ ਸਾਰਾ ਕੁਝ ਆਇਆ
ਨਹੀਂ ਆ ਭਾਜੀ,
ਬੱਚੇ ਦੇ ਸੇਮ ਆ।
ਤੁਹਾਡਾ ਸਬੂਤ।
ਸਾਨੂੰ ਕਾਹਦਾ ਕੋਈ ਡਰ ਨਹੀਂ ਹੈਗਾ, ਠੀਕ ਹੈ।
ਜੀ।
ਜੋ ਗੱਲ ਹੈ ਅਸੀਂ ਸਾਹਮਣੇ ਹੀ ਆ। ਹਾਂ- ਹਾਂਜੀ,
ਬੱਚਾ ਕਿਵੇਂ ਆ ਗਿਆ? ਤੁਸੀਂ ਕਹਿੰਦੇ ਸਾਨੂੰ ਤਾਂ ਮਿਲੀ ਨਹੀਂ ਉਹ।
ਉਹ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੋਂਦੇ ਆ ਨਾ, ਉਹ ਜਿੱਥੇ ਆਪਣੇ ਸ- ਸਰਾਂ ਚ ਸੌਂਦੇ ਆ, ਉੱਥੇ ਸੀ, ਠੀਕ ਹੈ।
ਜੀ।
ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤੇ ਮੈਂ ਕਿਹਾ ਕਿ ਭਈ ਅਸੀਂ ਪੈਸੇ ਦਿੱਤੇ, ਅਸੀਂ ਕਿਤੇ ਫ੍ਰੀ ਥੋੜਾ ਲਿਆ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਕਹਿੰਦੀ ਜੀ ਪਤਾ ਨਹੀਂ, ਉਹਨੇ
ਇਹਦੀ ਬੱਚੇ ਦੀ ਉਮਰ ਕਿੰਨੀ ਹੈਗੀ?
ਤੁਹਾਨੂੰ
ਨਹੀਂ, ਫਿਰ ਤੁਹਾਨੂੰ ਐ ਨਹੀਂ ਪਤਾ ਵੀ
ਤੁਹਾਨੂੰ ਘੱਟ ਦੱਸੀ
ਤੁਹਾਨੂੰ ਇਸ ਗੱਲ ਦਾ ਪਤਾ
ਬੱਚੇ ਦੀ ਉਮਰ ਕਿੰਨੀ ਹੈਗੀ?
ਸਾਨੂੰ।
ਵੀ ਕਾਨੂੰਨ ਦੇ ਵਿੱਚ ਤੁਸੀਂ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ?
ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਆ, ਮੇਰਾ ਘਰ ਵਾਲਾ, ਉਹ ਕਹਿੰਦੀ ਪਈ ਸੀ ਕਿ ਮੇਰਾ ਘਰ ਵਾਲਾ ਜਿਹੜਾ ਵਾ, ਮੇਰਾ ਘਰ ਵਾਲਾ ਛੱਡ ਕੇ ਆਈ ਹੋਈ ਆ ਮੈਂ, ਆਂਦੀ ਵੀਹ ਦਿਨ ਹੋ ਗਏ ਆ ਮੈਨੂੰ ਪੁੱਛ ਵੀ ਲਿਓ ਤੁਸੀਂ।
ਨਹੀਂ, ਉਹਦੇ ਤਾਂ ਕਹਿਣ ਨੂੰ ਕੀ ਕਹਿਣਾ, ਮੈਂ ਤੁਹਾਨੂੰ ਗੱਲ ਪੁੱਛ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ? ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਹਾਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ, ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿਖਿਆ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ?
ਹਾਂਜੀ, ਪਰ ਭਾਜੀ ਉਹ ਕਹਿੰਦੀ ਪਈ ਸੀ, ਉਹ ਕਹਿੰਦੀ ਮੈਂ ਦੇਣਾ ਹੈ। ਅਸੀਂ ਹੁਣ ਕੀ ਕਹਿ ਸਕਦੇ ਆ? ਅਸੀਂ ਤਾਂ ਆਖਿਆ ਸੀ ਕਿ ਸਾਰੇ ਸਾਡੇ ਨਾਲ ਸਬੂਤ ਕਰੋ, ਉਹਨਾਂ ਨਹੀਂ ਕੀਤੇ ਤਾਂ ਅਸੀਂ ਕੀ ਕਰ ਸਕਦੇ?
ਅੱਛਾ, ਨਹੀਂ, ਤੁਹਾਡੇ ਨਾਲ ਕੋਈ ਪਰਿਵਾਰ ਦਾ ਫਿਰ ਬੰਦਾ ਕਿਉਂ ਨਹੀਂ ਹੈਗਾ ਗਾ? ਤੁਸੀਂ ਇਕੱਲੇ ਲੇਡੀਜ਼ ਕਿਉਂ ਆਏ?
ਅਸੀਂ ਤਾਂ ਚਾਰ ਪੰਜ ਦਿਨ ਹੋ ਗਏ ਭਾਜੀ ਉਹਨਾਂ ਦੇ ਮਗਰ ਮਗਰ ਫੇਰਦੇ ਹੋਏ।
ਨਹੀਂ, ਮੈਂ ਗੱਲ ਚਾਰ ਪੰਜ ਦਿਨ ਦੀ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ, ਬੰਦਾ ਕਿਉਂ ਨਹੀਂ, ਜੇ ਤੁਸੀਂ ਬੱਚਾ ਲੈਣ ਆਏ ਸੀ?
ਤੇ ਬੰਦਾ ਨਹੀਂ, ਅਸੀਂ ਦਿੱਤੇ ਮੈਂ ਪੈਸੇ ਤਾਂ ਮੈਂ ਹੀ ਕਹੂੰਗੀ ਉਹਨੂੰ।
ਚਲੋ, ਉਹ ਪੁਲਿਸ ਦੀ ਇਨਕੁਆਇਰੀ ਆਪਾਂ ਗੱਲਬਾਤ ਕਰਦੇ ਹਾਂ।
ਚਲੋ ਠੀਕ ਹੈ ਜੀ।
ਹਾਂਜੀ।
ਇਹ ਜੀ ਇੱਕ ਅ, ਕਿਤੇ Amritsar ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ, ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸੰਬੰਧ ਆ, ਮਤਲਬ ਬੱਚਾ ਉੱਥੋਂ ਕਿਡਨੈਪ ਕੀਤਾ ਜਾਂ ਖਰੀਦਿਆ, ਉਸ ਉਹਨਾਂ ਦਾ ਵਿਸ਼ਾ ਜਾਂਚ ਦਾ। ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਅ, ਸੰਪਰਕ ਕੀਤਾ ਡਰਾਈਵਰ ਨਾਲ, ਜਿਹੜੀ ਡਰਾਈਵਰ ਬੱਸ ਚੱਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ, ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜੇ ਹੈਗਾ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਦਿੱਤਾ ਉੱਥੋਂ ਦੀ ਟੀਮ ਨੂੰ। ਤਾਂ ਉਹਨਾਂ ਨੇ ਕਹਿਤਾ ਜਿਹੜਾ ਸੰਬੰਧਿਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਅਕਿਊਜ਼ਡ ਹੈ ਇਹਨਾਂ ਨੂੰ ਡ੍ਰੌਪ ਕਰ ਦਿਓ। ਉਹਨਾਂ ਦੀ ਟੀਮ ਨਾਲ ਤਾਲਮੇਲ ਹੋ ਗਿਆ ਸਾਡਾ, ਉਹਨਾਂ ਦੀ ਟੀਮ ਆ ਰਹੀ ਹੈ, ਉਹਨਾਂ ਦਾ ਕੇਸ ਹੈ ਇਹ। ਉੱਥੋਂ ਹੀ ਜੋ ਕ੍ਰਾਈਮ ਹੋਇਆ Amritsar ਦੇ ਵਿੱਚ ਹੋਇਆ, ਉਹ ਨੀਰਜ ਥਾਣੇ ਕਰਕੇ ਜਿਹੜਾ ਹੈਗਾ ਬੱਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ। ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ। ਆਪਣੇ ਜੈਤੋ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸੰਬੰਧ ਨਹੀਂ ਹੈ।
ਠੀਕ ਹੈ ਸਰ।
ਓਕੇ, ਕੀ ਲੱਗਦਾ ਕਿ ਕੋਈ ਬੱਚਾ ਚੋਰੀ ਹੋਇਆ ਜਾਂ ਕਿਸੇ ਕੀ ਹੈ?
ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ ਕਿਉਂਕਿ ਕੇਸ Amritsar ਦਾ, ਉਹਨਾਂ ਦੇ ਐਫ I R lodge ਹੋਈ ਹੈ, ਉਹਨਾਂ ਦੀ ਟੀਮ ਆ, ਉਹੀ ਕਰ ਰਹੇ ਆ।
ਬੱਚੇ ਕੀ ਉਮਰ ਕਿੰਨੀ ਹੈ ਜੀ ਬੱਚੇ ਦੀ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ, ਹੁਣ ਉਹਨਾਂ ਨੂੰ ਪਤਾ ਕੇਸ ਕੀ ਹੈ ਬੱਚੇ ਦਾ ਜੋ ਹੈਗਾ, ਆਪਣਾ ਇੱਥੋਂ ਦਾ ਕੁਝ ਨਹੀਂ ਹੈ।
ਠੀਕ ਹੈ।
ਸਿੰਘ ਹੈਗੇ ਜੀ, ਇਹਨਾਂ ਨੂੰ ਕੋਈ ਮਗਰ ਨਾ ਫੋਨ ਆਇਆ ਸੀ ਵੀ ਕੋਈ ਬੱਚਾ ਮਤਲਬ ਫੜ ਕੇ ਕੋਈ ਜਨਾਨੀ ਇਹਦੇ ਵਿੱਚ ਚੜੀ ਹੈਗੀ, ਤੇ ਆਂਦੇ ਵੀ ਮਗਰੋਂ ਫੋਨ ਆਇਆ ਵੀ ਗੱਡੀ ਸਿੱਧੀ ਥਾਣੇ 'ਚ ਲੈ ਕੇ ਜਾਣੀ ਹੈ।
ਜੀ। ਕਿੱਥੋਂ ਤੋਂ ਕਿੱਥੇ ਜਾ ਰਹੀ ਸੀ ਬੱਸ ਜੀ ਇਹ?
ਇਹ Amritsar ਤੋਂ ਬਠਿੰਡਾ ਜਾ ਰਹੀ ਸੀ।
ਤੇ ਕਿੱਥੇ ਪਤਾ ਲੱਗਿਆ ਜੀ ਇਹ ਲੇਡੀਜ਼ ਦਾ ਵੀ ਬੱਚਾ ਚੋਰੀ ਹੈ?
ਹਾਂ, ਇਹ ਕੰਡਕਟਰ ਸਾਹਿਬ ਇੱਧਰ ਆਓ। ਕਿੱਥੇ ਪਤਾ?
ਇੱਕ ਇੱਕ ਮਿੰਟ ਵੀਰੇ, ਮੇਰਾ ਮਾਈਕ।
ਅੱਛਾ।
ਸਿੰਘ ਹੈਗੇ ਜੀ, ਇਹਨਾਂ ਨੂੰ ਕੋਈ ਮਗਰ ਨਾ ਫੋਨ ਆਇਆ ਸੀ ਵੀ ਕੋਈ ਬੱਚਾ ਮਤਲਬ ਫੜ ਕੇ ਕੋਈ ਜਨਾਨੀ ਇਹਦੇ ਵਿੱਚ ਚੜੀ ਹੈਗੀ, ਤੇ ਆਂਦੇ ਵੀ ਮਗਰੋਂ ਫੋਨ ਆਇਆ ਵੀ ਗੱਡੀ ਸਿੱਧੀ ਥਾਣੇ 'ਚ ਲੈ ਕੇ ਜਾਣੀ ਹੈ।
ਜੀ। ਕਿੱਥੋਂ ਤੋਂ ਕਿੱਥੇ ਜਾ ਰਹੀ ਸੀ ਬੱਸ ਜੀ ਇਹ?
ਇਹ Amritsar ਤੋਂ ਬਠਿੰਡਾ ਜਾ ਰਹੀ ਸੀ।
ਤੇ ਕਿੱਥੇ ਪਤਾ ਲੱਗਿਆ ਜੀ ਇਹ ਲੇਡੀਜ਼ ਦਾ ਵੀ ਬੱਚਾ ਚੋਰੀ ਹੈ?
ਹਾਂ, ਇਹ ਕੰਡਕਟਰ ਸਾਹਿਬ ਇੱਧਰ ਆਓ। ਕਿੱਥੇ ਪਤਾ?
ਇੱਕ ਇੱਕ ਮਿੰਟ ਵੀਰੇ, ਮੇਰਾ ਮਾਈਕ।
ਅੱਛਾ।